ਪੰਜਾਬੀ ਕਲਚਰ ਦੇਖ ਰਹੇ ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ ਅੱਜ ਮੈਂ ਤੁਹਾਨੂੰ ਇੱਕ ਹੋਰ ਪ੍ਰਾਣੀ ਜੀ ਦਿਖਾਉਣ ਲੱਗਾ ਤੇ ਦੇਣ ਲੱਗਾ ਉਹਦੇ ਬਾਰੇ ਜਾਣਕਾਰੀ ਸੋ ਕਿਰਪਾ ਕਰਕੇ ਵਲੌਗ ਨੂੰ ਪੂਰਾ ਜ਼ਰੂਰ ਦੇਖਣਾ ਤੇ ਜਾਂਦੇ ਜਾਂਦੇ ਲਾਈਕ ਸ਼ੇਅਰ ਤੇ ਕਮੈਂਟ ਵੀ ਜ਼ਰੂਰ ਕਰਕੇ ਜਾਣਾ ਜੀ ਸੋ ਚਲੋ ਫੇਰ ਦਿਖਾਉਣਾ ਤੁਹਾਨੂੰ ਅੱਜ ਇੱਕ ਹੋਰ ਪ੍ਰਾਣੀ ਜੀ ਜੋ ਪਹਿਲੇ ਸਮਿਆਂ ਵਿੱਚ ਵਰਤੀ ਜਾਂਦੀ ਸੀ ਤੋ ਇਹ ਚੀਜ਼ ਹੈਗੀ ਜੀ ਹਾਰਾ ਪੁਰਾਣੇ ਪੰਜਾਬ ਵਿੱਚ ਦੁੱਧ ਦੀਆਂ ਲਹਿਰਾਂ ਵਹਿਰਾ ਸਨ ਸਾਰੇ ਘਰੇ 2 2 4 4 ਲਵੇਰੀਆਂ ਆਉਂਦੀਆਂ ਸਨ ਗਾਵਾਂ ਆਮ ਕਰਕੇ ਗਾਵਾਂ ਆਮ ਕਰਕੇ ਬੱਛੇ ਪਾਲਣ ਵਾਸਤੇ ਰੱਖੇ ਜਾਂਦੀਆਂ ਸਨ ਜਿਨ੍ਹਾਂ ਘਰੇ ਲਵੇਰੀਆਂ ਮੱਝਾਂ ਹੁੰਦੀਆਂ ਉਹਨਾਂ ਘਰ ਨਹੀਂ ਬੱਛੇ ਵਾਲੀ ਗਊ ਦੀ ਧਾਰ ਨਹੀਂ ਸੀ ਕੱਢੀ ਜਾਂਦੀ ਅਤੇ ਪਛੇਣ ਨੂੰ ਹੀ ਦੁੱਧ ਚੰਗਾਇਆ ਜਾਂਦਾ ਸੀ ਘਰਾਂ ਵਿੱਚ ਬੰਡ ਬੜੇ ਵੇ ਬਹੁਤ ਸਨ ਕਪਾਹ ਤੋਂ ਨਿਕਲੇ ਬਿੜੇਵੇਂ ਅਤੇ ਹੋਰ ਔਨਾਜ ਲਮੇਰੀਆਂ ਨੂੰ ਖੁੱਲਾ ਮਿਲਦਾ ਸੀ ਜਿਸ ਕਰਕੇ ਉਹ ਵਾਧੂ ਦੁੱਧ ਦਿੰਦੀਆਂ ਸਨ ਮੁੰਡੇ ਮੱਝਾਂ ਦੀਆਂ ਧਾਰਾਂ ਚੁੰਗ ਕੇ ਜਵਾਨ ਹੁੰਦੇ ਸਨ ਕੱਚਾ ਦੁੱਧ ਪੀਣਾ ਵਧੀਆ ਖੁਰਾਕ ਮੰਨੀ ਜਾਂਦੀ ਸੀ ਮੱਝਾਂ ਦੀ ਆਖਰੀ ਧਾਰਾ ਨੂੰ ਡੋਕੇ ਕਹਿੰਦੇ ਸਨ ਡੋਕਿਆਂ ਵਿੱਚ ਸਾਰੇ ਦੁੱਧ ਨਾਲੋਂ ਵਧੀਰੇ ਦਾਗਤ ਹੁੰਦੀ ਸੀ ਇਹ ਡੋਕੇ ਮੁੰਡਿਆਂ ਨੂੰ ਚੁੰਗਣ ਲਈ ਛੱਡੇ ਜਾਂਦੇ ਸਨ ਦੁੱਧ ਨੂੰ ਸੰਭਾਲਣਾ ਵੀ ਇੱਕ ਸਮੱਸਿਆ ਸੀ ਜਿਸ ਨੂੰ ਪੰਜਾਬੀ ਸਵਾਣੀਆਂ ਬੜੀ ਕਲਾ ਨਾਲ ਸਿਰੇ ਚਾੜ੍ਹਦੀਆਂ ਸਨ ਦੁੱਧ ਦਹੀਂ ਤੇ ਲੱਸੀ ਇੱਕ ਦਿਨ ਹੀ ਕੱਢਦਾ ਕੱਢਦਾ ਹੈ ਤੇ ਫਿਰ ਖਰਾਬ ਹੋ ਜਾਂਦਾ ਹੈ ਪਰੰਤੂ ਇਸ ਤੋਂ ਤਿਆਰ ਕੀਤਾ ਘਿਓ ਬਰੇਆ ਵੱਧੀ ਖਰਾਬ ਨਹੀਂ ਸੀ ਹੁੰਦਾ ਕਿਉਂ ਉਹ ਦੇ ਘੜੇ ਭਰ ਕੇ ਰੱਖ ਲਏ ਜਾਂਦੇ ਸਨ ਅਤੇ ਜਿਆਦਾ ਲੰਬੇਰਾ ਘਟ ਜਾਂਦਾ ਤਾਂ ਉਹ ਕਿਉਂ ਵਰਤੇ ਜਾਂਦਾ ਬਾਡੀਆਂ ਵਿੱਚ ਵਰਤਣ ਲਈ ਲੋਕ ਕਿਉਂ ਉਹ ਦੇ ਘੜੇ ਜੋੜ ਲੈਂਦੇ ਸਨ ਕਿਉਂ ਤੇ ਸ਼ੱਕਰ ਪਿਆਬੀਆਂ ਦੀ ਮਨਪਾਉਂਦੀ ਖਰਾਕ ਸੀ ਕਿਉਂ ਸ਼ੱਕਰ ਦੇ ਮਿਸ਼ਰਣ ਨੂੰ ਅੰਮ੍ਰਿਤ ਕਿਹਾ ਜਾਂਦਾ ਸੀ ਪਰ ਕਿਉਂ ਬਣਾਉਣ ਵਾਸਤੇ ਸਾਰੇ ਦਿਨ ਦਾ ਆਹਰ ਸੀ ਪੰਜਾਬ ਦੇ ਪੁਰਾਣੇ ਘਰ ਹੀ ਕੇਵਲ ਦੇਸੀ ਘਿਓ ਹੀ ਵਰਤੇ ਜਾਂਦਾ ਸੀ ਉਹ ਜੋਕੇ ਬਰਸਨ ਬਰਸਪਤੀ ਕੀ ਉਹ ਦਾ ਤਾਂ ਕਿਤੇ ਨਾਮੋਂ ਨਿਸ਼ਾਨ ਨਹੀਂ ਸੀ ਹੁੰਦਾ ਬਰਸਪਤੀ ਕੀ ਉਹ ਨੂੰ ਲੋਕ ਨਫ਼ਰਤ ਕਰਦੇ ਸਨ ਦੁੱਧ ਤੋਂ ਕਿਓ ਬਣਾਉਣ ਵਾਸਤੇ ਅੱਜ ਵਾਂਗ ਬੇਰਕਾਵਾਰਗ ਮਾਰਕਾ ਮਸ਼ੀਨਾ ਨਹੀਂ ਸਨ ਹੁੰਦੀਆਂ ਅੱਜ ਕੱਲ ਤਾਂ ਲੋਕ ਕਰੀਮ ਕੱਢਣ ਵਾਲੀ ਮਸ਼ੀਨ ਤੋਂ ਦੁੱਧ ਵਿੱਚ ਕਰੀਮ ਘਟਾ ਲਿਆਉਂਦੇ ਹਨ ਅਤੇ ਬਾਕੀ ਦੁੱਧ ਨੂੰ ਕਿਆ ਜਾਂਦਾ ਸੀ ਵਾਸਤੇ ਵਰਤ ਲੈਂਦੇ ਹਨ ਹੁਣ ਵੀ ਸਾਡੇ ਵਿਰਸੇ ਵਿੱਚ ਅੱਜ ਵਾਂਗ ਦੁੱਧ ਵੇਚਿਆ ਨਹੀਂ ਸੀ ਜਾਂਦਾ ਦੁੱਧ ਅਤੇ ਪੁੱਤ ਪੁੱਤ ਵੇਚਣਾ ਪਾਪ ਸਮਝਿਆ ਜਾਂਦਾ ਸੀ ਜਦ ਕਿਸੇ ਬੋਟੀ ਨੂੰ ਅਸੀਸ ਦੇਣੀ ਹੁੰਦੀ ਅਸੀਸ ਦੇਣੀ ਹੁੰਦੀ ਸੀ ਤਾਂ ਕਿਹਾ ਜਾਂਦਾ ਸੀ ਕਿ ਦੁੱਧ ਨਹਾਵੇ ਤੇ ਪੁੱਤੀ ਫળે ਪੁਰਾਣੇ ਪੰਜਾਬ ਵਿੱਚ ਦੁੱਧ ਨੂੰ ਮੱਠੀ-ਮੱਠੀ ਆਗੂ ਉੱਤੇ ਕਾੜੇ ਜਾਂਦਾ ਸੀ ਇਸੇ ਦੁੱਧ ਨੂੰ ਕਾੜਨ ਲਈ ਹਰ ਘਰ ਵਿੱਚ ਹਾਰੇ ਜਾਂ ਆਲੇ ਬਣਾਏ ਜਾਂਦੇ ਸਨ ਹਾਰੇ ਕਿਸੇ ਕੰਧ ਵਿੱਚ ਜਾਂ ਫਿਰ ਵੇੜੇ ਵਿੱਚ ਬਣਦੇ ਸਨ ਸਧਾਰਨ ਹਾਰੇ ਦੋ ਵਰਗ ਫੁੱਟ ਦੇ ਹੁੰਦੇ ਸਨ ਅਤੇ ਇਸ ਨੂੰ ਟੱਕੀ ਜਾਂ ਖਿੜਕਾ ਲਾਇਆ ਜਾਂਦਾ ਸੀ ਹਾਰਿਆਂ ਦਾ ਖਿੜਕਾ ਬਿਰਲੀਆਂ ਫੱਟੀਆਂ ਦਾ ਹੀ ਬਣਾਇਆ ਜਾਂਦਾ ਸੀ ਤਾਂ ਕਿ ਧੂੰਆਂ ਬਾਹਰ ਨਿਕਲ ਨਿਕਲਦਾ ਰਹੇ ਜੇਕਰ ਹਾਰਾ ਖੁੱਲੇ ਬੇੜੇ ਵਿੱਚ ਹੁੰਦਾ ਤਾਂ ਉਸ ਦੀ ਕੰਧਾਂ ਵਿੱਚ ਨਿੱਕੀਆਂ-ਨਿੱਕੀਆਂ ਮੋਰੀਆਂ ਰੱਖੀਆਂ ਜਾਂਦੀਆਂ ਸਨ ਜਿਵੇਂ ਰਾਂ ਹੀ ਪਾਥੀਆਂ ਦਾ ਧੂਆਂ ਬਾਹਰ ਨਿਕਲਦਾ ਰਹਿੰਦਾ ਸੀ ਇਹਨਾਂ ਹਾਰਿਆਂ ਵਿੱਚ ਪਾਥੀਆਂ ਦੇ ਗੋਹੇ ਧੁਗਾਏ ਜਾਂਦੇ ਸਨ ਖਿਆਲ ਰੱਖਿਆ ਜਾਂਦਾ ਸੀ ਕਿ ਇਹਨਾਂ ਗੋਹਿਆਂ ਦੀ ਅੱਗ ਨਾ ਵੜੇ ਅਤੇ ਇਹਨਾਂ ਦਾ ਸੇਕ ਵੀ ਇੰਨਾ ਕੁ ਸਾਵਾ ਰਹੇ ਕਿ ਦੁੱਧ ਉੱਪਰ ਕੇ ਬਾਹਰ ਨਾ ਡਿੱਗ ਪਵੇ ਇਹਨਾਂ ਹਾਰਿਆਂ ਵਿੱਚ ਜੋ ਦੁੱਧ ਕਢਿਆ ਜਾਂਦਾ ਸੀ ਉਹ ਉੱਪਰਦਾ ਨਹੀਂ ਸੀ ਸਭ ਤੋਂ ਸਹਜੇ ਸਹਜੇ ਬੇਨਾਬ ਬੋਲਿਆ ਉਹ ਸੋtte ਮੋਟੀ ਲਾਲ ਮਲਾਈ ਆ ਜਾਂਦੀ ਸੀ ਬਹੁਤੀਆਂ ਇਸ ਦੀ ਮਸਾਲ ਆਪਣੇ ਜੀਵਨ ਦੇ ਚੁੱਪ ਚਾਪ ਜਹੇ ਚੁੱਪ ਚਾਪ ਸਹੇ ਜ਼ੁਲਮਾਂ ਨਾਲ ਦਿੰਦੀਆਂ ਸਨ ਦੁੱਧ ਵਾਂਗੂੰ ਮੈਂ ਕੜ ਗਈ ਤੈਨੂੰ ਜਰਾ ਵੀ ਖਬਰ ਨਾ ਹੋਈ ਹਾਰੇ ਹਰ ਘਰ ਵਿੱਚ ਹੁੰਦੇ ਸਨ ਜਿਸ ਵਿੱਚ ਗੋਹੇ ਧੁਕਦੇ ਹੁੰਦੇ ਰਹਿੰਦੇ ਸਨ ਬੇਮਹਾਰੇ ਵਿੱਚ ਅਜੀ ਭੱਜੀ ਵੇਖਾਂ ਰੁਕਦੇ ਨਾ ਅੱਜ ਅਥਰੂ ਬੇਮਹਾਰੇ ਦੇ ਧੂਏ ਦਾ ਪੱਜੇ ਲਾਵਾਂ ਤੇਰੇ ਨਾਂ ਦੇ ਡੋਲਾ ਅਥਰੂ ਹਾਰਿਆਂ ਵਿੱਚ ਸਾਰਾ ਦਿਨ ਦੁੱਧ ਕੱਢਦਾ ਰਹਿੰਦਾ ਸੀ ਸਵਾਣੀਆਂ ਮਲਾਈ ਨੂੰ ਹਲਾਉਣ ਤੋਂ ਬਿਨਾ ਹੀਠੋਂ ਦੁੱਧ ਕੱਢ ਕੱਢ ਕੇ ਵਰਤਦੀਆਂ ਸਨ ਕੜੇ ਹੋਏ ਦੁੱਧ ਦੀ ਕੀ ਸਵਾਦੀ ਨਹੀਂ ਸੀ ਬਣਦੀ ਇਸ ਲਈ ਇਸ ਗੀਤ ਵਿੱਚ ਇਸ ਤਰ੍ਹਾਂ ਜਕਰ ਕੀਤਾ ਗਿਆ ਮੇਰੇ ਵੀਰ ਨੂੰ ਸਸੇ ਹੈ ਨਾ ਪਚਦੀ ਤੇਰੀ ਚਾਹ ਕੜੇ ਦੁੱਧ ਦੀ ਮੇਰੇ ਵੀਰ ਨੂੰ ਸਸੇ ਨਾ ਪਚਦੀ ਤੇਰੀ ਚਾਹ ਕੜੇ ਦੁੱਧ ਦੀ ਕਈ ਸਵਾਨੀਆਂ ਚਾਹ ਆਦੀ ਲਿਬ ਕੱਚਾ ਦੁੱਧ ਉਬਾਲਾ ਦਵਾ ਕੇ ਵੱਖਰਾ ਕਰ ਦਿੰਦੀਆਂ ਸਨ ਪਰ ਬਹੁਤੀਆਂ ਕੜਿਆ ਦੁੱਧ ਹੀ ਵਰਤਦੀਆਂ ਇਹਨਾਂ ਹਾਰਿਆਂ ਜਾਂ ਦੁੱਧ ਕਢਣ ਵਾਲੇ ਆਲਿਆਂ ਵਿੱਚ ਦੁੱਧ ਕਢਣਾ ਰੱਖ ਕੇ ਸੁਮਾਨੀਆ ਖੇਤੀ ਕੰਮ ਧੰਦਾ ਵੀ ਕਰ ਆਉਂਦੀਆਂ ਸਨ ਇਸ ਦੁੱਧ ਨੂੰ ਕੁੱਤਾ ਬਿੱਲੀ ਵੀ ਨਹੀਂ ਸੀ ਪੀਂਦੀ ਅਤੇ ਮਲਾਈ ਵੀ ਆ ਜਾਂਦੀ ਸੀ ਜੇਕਰ ਕਿਸੇ ਘਰ ਕੋਈ ਇਕੱਲੀ ਹੀ ਔਰਤ ਹੁੰਦੀ ਤੇ ਉਸ ਨੂੰ ਮਕਾਨੇ ਬੰਨ੍ਹਦੇ ਜਾਂ ਕਪਾਹ ਚੁਗਣ ਜਾਣਾ ਹੁੰਦਾ ਤਾਂ ਉਹ ਕਿਸੇ ਗਵਾਂਢ ਨੂੰ ਕਹਿ ਜਾਂਦੀ ਕਿ ਉਹ ਦੁੱਧ ហេਠਾਂ ਦੁਪਹਿਰ ਨੂੰ ਗੋਹੇ ਲਾ ਦੇਵੇ ਗੋਹੇ ਲਾਉਣ ਵੇਲੇ ਕਾਢਣੇ ਨੂੰ ਹਾਰੇ ਤੋਂ ਬਾਹਰ ਕੱਢਣਾ ਹੁੰਦਾ ਸੀ ਪਰ ਮਜਾ ਲੈ ਕੇ 10-15 ਕਿਲੋ ਦਾ ਕਾਢਣਾ ਹੱਲ ਵੀ ਆ ਗਏ ਰਾਤ ਨੂੰ ਇਸੇ ਕਾੜਨੇ ਵਿੱਚ ਜਾਗ ਲਾ ਦਿੱਤਾ ਜਾਂਦਾ ਸੀ ਅਤੇ ਸਵੇਰੇ ਸਾਝ ਲੈ ਮਲਾਈ ਅਤੇ ਉੱਪਰੋਂ ਉੱਪਰੋਂ ਕੁਝ ਦਹੀਂ ਛੇਟਕਣੇ ਪਾ ਦਿੱਤਾ ਜਾਂਦਾ ਸੀ। ਛੇਠੋਂ ਦਹੀਂ ਰੱਖਣ। ਛੇਠੋਂ ਦਹੀਂ ਰੱਖ ਲਿਆ ਜਾਂਦਾ ਸੀ ਜੋ ਸਾਰਾ ਦਿਨ ਵਰਤੇ ਜਾਂਦਾ ਸੀ। ਦੁੱਧ ਰੜਕ ਕੇ ਮੱਖਣ ਕੱਢਿਆ ਜਾਂਦਾ ਸੀ ਅਤੇ ਮੱਖਣ ਨੂੰ ਮੱਠੀ-ਮੱਠੀ ਅੱਗ ਉੱਤੇ ਗਰਮ ਕਰਕੇ ਉਹ ਸਬਚਾਲੀ ਦੱਸੀ ਸਾਰ ਕੇ ਸੁੱਧ ਕਿਉ ਜਿਸ ਦਾ ਰੰਗ ਰੂ ਰੰਗ ਕਪੂਰ ਵਰਗਾ ਹੁੰਦਾ ਸੀ ਕੁੱਜੇ ਵਿੱਚ ਪਾ ਲਿਆ ਜਾਂਦਾ ਸੀ ਜਦ ਕੁੱਜਾ ਭਰ ਜਾਂਦਾ ਤਾਂ ਤਾਂ ਇਹ ਘੜੇ ਵਿੱਚ ਪੁਲਾਦ ਦਿੱਤਾ ਜਾਂਦਾ ਸੀ ਹਾਰਿਆਂ ਵਿੱਚ ਬੜੇਮਿਆਂ ਤੇ ਸੇਂਜੀ ਦਾ ਵੰਡ ਵੀ ਰਿੰਝ ਰਿੰਨੇ ਜਾਂਦਾ ਸੀ ਹਾਰੇ ਭਾਵੇਂ ਹਰ ਜ਼ਵਾਣੀ ਵਾਸਤੇ ਬਹੁਤ ਜ਼ਰੂਰੀ ਸਨ ਪਰ ਇਹ ਧੂਏ ਤੇ ਕਾਲਖ ਨਾਲ ਔਤ ਪ੍ਰੇਤ ਰਹਿੰਦੇ ਸਨ ਇਸ ਕਰਕੇ ਨ ਹਾਰਿਆਂ ਦੇ ਬਹੁਤੇ ਲੋਕ ਗੀਤ ਬਾਜ਼ਾਰਤਾਂ ਜਾਂ ਖਾਨ ਨਹੀਂ ਮਿਲਦੇ ਉਂਝ ਹਾਰੇ ਨੂੰ ਆਧਾਰ ਬਣਾ ਕੇ ਕਈ ਗੀਤ ਕੱਦੇ ਮਿਲਦੇ ਹਨ ਜਿਵੇਂ ਹਾਰੇ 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 ਰੰਨਸੀ ਮਲਾਈ ਵਰਗੀ ਦੁੱਧ ਦੁੱਖ ਖਾ ਗਏ ਜੁਦਾਈ ਵਾਲੇ ਭਾਰੇ ਰੰਨਸੀ ਮਲਾਈ ਵਰਗੀ ਇੱਕ ਹੋਰ ਗੀਤ ਆ ਜੀ ਹਾਰਿਆਂ ਚ ਦੁੱਧ ਕੱਢਦਾ ਬੇ ਮੈਂ ਕੜ ਗਈ ਹੇ ਯਾਰ ਵਿੱਚ ਤੇਰੇ ਹਾਰਿਆਂ ਚ ਦੁੱਧ ਕੱਢਦਾ ਸੋਏ ਤੀ ਜੀ ਹਾਰੇ ਬਾਰੇ ਜਾਣਕਾਰੀ ਮੈਨੂੰ ਉਮੀਦ ਆ ਵੀ ਤੁਹਾਨੂੰ ਅੱਜ ਦੀ ਜਾਣਕਾਰੀ ਵਧੀਆ ਲੱਗੀ ਹੋਵੇਗੀ ਸੋ ਜੇ ਵਧੀਆ ਲੱਗੀ ਹੋਵੇ ਤਾਂ ਕਿਰਪਾ ਕਰਕੇ ਇਹ ਲਾਇਕ ਸ਼ੇਅਰ ਤੇ ਕਮੈਂਟ ਜਰੂਰ ਕਰਕੇ ਜਾਣਾ ਜੀ ਸੋ ਮਿਲਾਂਗੇ ਜੀ ਕਹੇ ਦਿਨ ਫੇਰ ਹੋਰ ਕੋਈ ਪ੍ਰਾਣੀ ਕੀ ਲੈ ਕੇ ਉਦੋਂ ਤੱਕ ਲਈ ਰੱਬ ਰੱਖਾ ਸ਼ੁਕਰੀਆ ਧੰਵਾਦ